ਪਿਆਰੇ ਸਰੋਤਿਓ, ਮੈਂ Dr Malkeet Singh ਪੱਟੀ ਹਾਜ਼ਰ ਹਾਂ ਇੱਕ ਨਵਾਂ ਲੈਕਚਰ ਲੈ ਕੇ। ਅੱਜ ਆਪਾਂ ਗੱਲ ਕਰਾਂਗੇ, ਜਦੋਂ ਅਸੀਂ ਸਟਰੈਸ ਦੇ ਵਿੱਚ ਹੁੰਦੇ ਹਾਂ, ਤਣਾਅ ਦੇ ਵਿੱਚ ਹੁੰਦੇ ਹਾਂ, ਤਾਂ ਜੋ ਸਾਡੀ ਵੈਗਸ ਨਰਵ ਆ, ਉਹਦੇ ਉੱਪਰ ਕੀ ਬੁਰਾ ਅਸਰ ਪੈਂਦਾ, ਯਾਨੀ ਕਿ ਤਣਾਅ ਦਾ ਸਾਡੇ ਵੈਗਸ ਨਰਵ ਦੇ ਉੱਪਰ ਕਿਹੜਾ ਕਿਹੜਾ ਬੁਰਾ ਅਸਰ ਪੈਂਦਾ। ਕੋਈ ਜਦੋਂ ਅਸੀਂ ਲੰਮੇ ਸਮੇਂ ਦੀ ਚਿੰਤਾ ਜਾਂ ਤਣਾਅ ਦੇ ਵਿੱਚ ਰਹਿੰਦੇ ਹਾਂ, ਤਾਂ ਉਹ ਸਾਡੇ ਸਰੀਰ ਦੇ ਉੱਪਰ ਬਹੁਤ ਜ਼ਿਆਦਾ ਬੁਰੇ ਅਸਰ ਪੈਂਦੇ ਨੇ। ਉਹਨਾਂ ਵਿੱਚੋਂ ਇੱਕ ਬੁਰਾ ਅਸਰ ਹੈ, ਸਾਡੇ ਸਰੀਰ ਦੇ ਵਿੱਚ ਵੈਗਸ ਨਰਵ ਹੁੰਦੀ ਹੈ, ਉਸ ਨਰਵ ਨੂੰ ਪ੍ਰਭਾਵਿਤ ਹੋ ਜਾਂਦੀ ਹੈ। ਉਹਦੇ ਬਾਰੇ ਮੈਂ ਥੋੜ੍ਹੀ ਤੁਹਾਨੂੰ ਜਾਣਕਾਰੀ ਦਿੰਦਾ। ਤਣਾਅ ਨੂੰ ਕਈ ਵਾਰੀ ਅਸੀਂ ਭਾਵਨਾਤਮਕ ਬੋਝ ਸਮਝ ਲੈਂਦੇ ਹਾਂ, ਪਰ ਇਸ ਦੇ ਪ੍ਰਭਾਵ ਇਸ ਤੋਂ ਕਿਤੇ ਜ਼ਿਆਦਾ ਡੂੰਘੇ ਹੁੰਦੇ ਆ, ਬਹੁਤ ਜ਼ਿਆਦਾ ਬੁਰੇ ਅਸਰ ਪੈਂਦੇ ਨੇ ਸਾਡੇ 'ਤੇ। ਇਹ ਵੈਗਸ ਨਰਵ ਨੂੰ ਵੀ ਪ੍ਰਭਾਵਿਤ ਕਰਦਾ ਹੈ। ਹੁਣ ਵੈਗਸ ਨਰਵ ਕੀ ਹੁੰਦੀ ਹੈ, ਮੈਂ ਉਹਦੀ ਵੀ ਥੋੜ੍ਹੀ ਜਿਹੀ ਜਾਣਕਾਰੀ ਦੇਵਾਂਗਾ। ਵੈਗਸ ਨਰਵ ਇੱਕ ਬਹੁਤ ਹੀ ਲੰਬੀ ਨਰਵ ਹੁੰਦੀ ਹੈ ਸਾਡੇ ਸਰੀਰ ਦੇ ਵਿੱਚ। ਇਹ ਸਾਡੇ ਦਿਮਾਗ ਦੇ ਜਿਹੜੇ ਸਟੈਮਸ ਨੇ, ਉਹਨਾਂ ਤੋਂ ਲੈ ਕੇ ਪੇਟ ਤੱਕ ਚੱਲਦੀ ਹੈ। ਇਹ ਸਾਡੇ ਦਿਲ ਦੀ ਧੜਕਣ, ਪਾਚਨ ਦੀ ਸ਼ਕਤੀ ਜਾਂ ਹੋਰ ਸਾਡੇ ਪ੍ਰਤੀਰੋਧਕ ਸ਼ਕਤੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਦੇ ਉਹ ਕਈ ਅਲੱਗ-ਅਲੱਗ ਤਰ੍ਹਾਂ ਦੇ ਕੰਮਾਂ ਵਾਸਤੇ ਇਹ ਜ਼ਿੰਮੇਵਾਰ ਹੁੰਦੀ ਹੈ। ਇਹਦਾ ਰੋਲ ਹੁੰਦਾ ਸਾਡੇ ਸਰੀਰ ਦੇ ਵਿੱਚ। ਇਹ ਸਾਡੀ ਮਾਨਸਿਕ ਸਿਹਤ ਨੂੰ ਬਣਾਈ ਰੱਖਣ ਲਈ ਸਰੀਰ ਦੇ ਵਿੱਚ ਸਭ ਤੋਂ ਮਹੱਤਵਪੂਰਨ ਨਰਵਜ਼ ਦੀ ਵਿੱਚੋਂ ਇੱਕ ਹੈਗੀ ਹੈ, ਜਿਹੜੀ ਵੈਗਸ ਨਰਵ ਹੈਗੀ ਹੈ। ਔਰ ਇਸ ਕਰਕੇ ਜਦੋਂ ਵੀ ਸਾਡਾ ਤਣਾਅ ਪੁਰਾਣਾ ਹੁੰਦਾ ਜਾਂਦਾ, ਕਰੋਨਿਕ ਸਟਰੈਸ, ਤਾਂ ਇਸ ਦਾ ਸਾਡੇ ਵੈਗਸ ਨਰਵ 'ਤੇ ਬਹੁਤ ਜ਼ਿਆਦਾ ਬੁਰਾ ਅਸਰ ਪੈਂਦਾ। ਚਿੰਤਾ, ਡਿਪਰੈਸ਼ਨ, ਉਦਾਸੀ ਜਿਹੜੀ ਹੈ, ਉਹਦੇ ਵਰਗੀਆਂ ਸਮੱਸਿਆਵਾਂ ਪੈਦਾ ਹੋ ਜਾਂਦੀਆਂ। ਤਾਂ ਇਹ ਫਿਰ ਸਰੀਰ ਨੂੰ ਕਈ ਤਰ੍ਹਾਂ ਦੇ ਇਨਫੈਕਸ਼ਨਾਂ ਜਾਂ ਹੋਰ ਬਿਮਾਰੀਆਂ ਲਈ ਵਧੇਰੇ ਸੰਵੇਦਨਸ਼ੀਲ ਜਿਹੜਾ ਵਾ ਉਹ ਬਣਾ ਦਿੰਦੀ ਹੈ, ਕਿਉਂਕਿ ਸਾਡਾ ਸਰੀਰ ਦਾ ਇਮਿਊਨ ਸਿਸਟਮ ਵੀ ਇਹਦੇ ਨਾਲ ਕਮਜ਼ੋਰ ਹੋ ਜਾਂਦਾ। ਇਸ ਲਈ ਇੱਕ ਸਿਹਤਮੰਦ ਵੈਗਸ ਨਰਵ ਨੂੰ ਬਣਾਈ ਰੱਖਣ ਲਈ ਤਣਾਅ ਤੋਂ ਮੁਕਤ ਰਹਿਣਾ ਬਹੁਤ ਜ਼ਰੂਰੀ ਹੈ।
ਅਸੀਂ ਇਸ ਗੱਲ ਦੇ ਉੱਤੇ ਥੋੜ੍ਹੀ ਵਿਚਾਰ ਕਰਦੇ ਹਾਂ ਕਿ ਤਣਾਅ ਸਾਡੀ ਵੈਗਸ ਨਰਵ ਨੂੰ ਕਿਵੇਂ ਪ੍ਰਭਾਵਿਤ ਕਰਦਾ, ਉਹ ਕਿਸ ਕਿਸ ਤਰੀਕੇ ਦੇ ਨਾਲ ਅਸੀਂ ਕਿਵੇਂ ਇਹਦੇ ਤੋਂ ਬਚ ਸਕਦੇ ਹਾਂ। ਇਹਦੇ ਵਿੱਚ ਥੋੜ੍ਹਾ ਜਿਹੜਾ ਨਾ ਆਪਾਂ ਹੁਣ ਤਣਾਅ ਅਤੇ ਚਿੰਤਾ ਦੋਵੇਂ ਹੀ ਸਾਡੇ ਵੈਗਸ ਨਰਵ ਨੂੰ ਇਫੈਕਟ ਕਰਦੇ ਨੇ, ਕਿਉਂਕਿ ਆਪਸ ਵਿੱਚ ਜੁੜੇ ਹੁੰਦੇ ਨੇ। ਤਣਾਅ ਚਿੰਤਾ ਦਾ ਕਾਰਨ, ਜਦੋਂ ਚਿੰਤਾ ਤਣਾਅ ਦੇ ਪ੍ਰਭਾਵਾਂ ਨੂੰ ਹੋਰ ਵੀ ਵਿਗਾੜ ਸਕਦੀ ਹੈ। ਜਦੋਂ ਵੈਗਸ ਨਰਵ ਨੂੰ ਬਹੁਤ ਜ਼ਿਆਦਾ ਉਤੇਜਿਤ ਹੁੰਦੀ ਹੈ ਜਾਂ ਕੀਤਾ ਜਾਂਦਾ, ਤਾਂ ਇਹ ਕਈ ਤਰ੍ਹਾਂ ਦੇ ਲੱਛਣ ਜਿਹੜੇ ਨੇ ਫਿਰ ਆਉਂਦੇ ਨੇ ਸਾਡੇ ਸਰੀਰ ਦੇ ਵਿੱਚ, ਜਿਵੇਂ ਪੇਟ ਦੇ ਵਿੱਚ ਦਰਦ ਹੋਣਾ ਜਾਂ ਪੇਟ ਦਾ ਫੁੱਲਣਾ, ਖਾਧੇ ਪੀਤੇ ਦਾ ਉੱਪਰ ਨੂੰ ਆਉਣਾ, ਐਸਿਡ ਰਿਫਲੈਕਸ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਭੁੱਖ ਨਾ ਲੱਗਣਾ, ਉਲਟੀਆਂ ਆਉਣੀਆਂ, ਦਿਲ ਕੱਚਾ ਹੋਣਾ ਜਾਂ ਨਿਗਲਣ ਦੇ ਵਿੱਚ ਮੁਸ਼ਕਲ ਆਉਣੀ। ਕੋਈ ਅਸੀਂ ਪਾਣੀ ਜਾਂ ਰੋਟੀ ਦੀ ਬੁਰਕੀ ਜਾਂ ਕੁਛ ਹੋਰ ਸਨੈਕਸ ਵਗੈਰਾ ਲੈਂਦੇ ਹਾਂ, ਉਹਨਾਂ ਨੂੰ ਸਵੈਲੋ ਕਰਨ ਦੇ ਵਿੱਚ ਵੀ ਮੁਸ਼ਕਲ ਆ ਸਕਦੀ ਹੈ। ਦਿਲ ਦੀ ਧੜਕਣ ਵੱਧ ਸਕਦੀ ਹੈ, ਬਲੱਡ ਪ੍ਰੈਸ਼ਰ ਅਤੇ ਬਲੱਡ ਸ਼ੂਗਰ ਦੇ ਲੈਵਲ ਦੇ ਵਿੱਚ ਵੀ ਤਬਦੀਲੀ ਆ ਸਕਦੀ ਹੈ। ਸਾਡਾ ਬ੍ਰੇਨ, ਜਿਹਨੂੰ ਬ੍ਰੇਨ ਫੋਗ ਹੁੰਦੀ ਹੈ, ਸਾਡਾ ਬ੍ਰੇਨ ਥੱਕ ਸਕਦਾ, ਧਿਆਨ ਕੇਂਦਰਿਤ ਕਰਨ ਵਿੱਚ ਮੁਸ਼ਕਲ ਆ ਸਕਦੀ ਹੈ, ਚੱਕਰ ਆ ਜਾ ਸਕਦੇ ਹੈ, ਬੇਹੋਸ਼ ਹੋ ਸਕਦਾ, ਸਿਰ ਸਾਡਾ ਦਰਦ ਹੋ ਸਕਦਾ ਜਾਂ ਮਾਈਗ੍ਰੇਨ ਵਰਗੇ ਲੱਛਣ ਆ ਸਕਦੇ। ਮਾਨਸਿਕ ਸਿਹਤ ਦੇ ਲੱਛਣ ਜਿਨ੍ਹਾਂ ਵਿੱਚ ਜਿਵੇਂ ਚਿੰਤਾ, ਉਦਾਸੀ ਜਾਂ ਇਮੋਸ਼ਨਲ ਜਿਹੜੀ ਸਾਡੀ ਬਲਾਈਂਡਨੈਸ ਹੈ ਜਾਂ ਸੁੰਨਤਾ ਹੈਗੀ ਆ, ਭਾਵਨਾਤਮਕ ਸੁੰਨਤਾ, ਉਹ ਵੀ ਆ ਸਕਦੀ ਹੈ। ਇਸ ਕਰਕੇ ਇਹਦਾ ਮਤਲਬ ਕਿ ਸਟਰੈਸ ਹੋਰਨਾਂ ਦੇ ਇਲਾਵਾ ਸਾਡੇ ਸਰੀਰ ਦੇ ਉੱਪਰ ਜਿਹੜੇ ਬੁਰੇ ਅਸਰ ਪਾਉਂਦੀ ਹੈ, ਉਹਨਾਂ ਦੇ ਵਿੱਚੋਂ ਇੱਕ ਹੈ ਵੈਗਸ ਨਰਵ ਨੂੰ ਪ੍ਰਭਾਵਿਤ ਕਰਨਾ। ਇਹਨੂੰ ਬਚਣ ਵਾਸਤੇ ਫਿਰ ਸਾਨੂੰ ਕਈ ਤਰ੍ਹਾਂ ਦੀਆਂ ਜਿਹੜੀਆਂ ਨੇ ਉਹ ਤਰੀਕੇ ਵਰਤਣੇ ਪੈਂਦੇ ਆ। ਇਹਦੇ ਬਾਰੇ ਆਪਾਂ ਥੋੜ੍ਹੀ ਜਿਹੀ ਜਾਣਕਾਰੀ ਅੱਜ ਕਰਦੇ ਹਾਂ, ਕਿਉਂਕਿ ਵੈਗਸ ਨਰਵ ਜਿਹੜੀ ਹੈ ਇਹ ਸਾਡੇ ਸਰੀਰ ਦੀਆਂ ਨਰਵਜ਼ ਦੇ ਵਿੱਚੋਂ ਇੱਕ ਮੇਨ ਨਰਵ ਹੈਗੀ ਆ। ਜਦੋਂ ਵੀ ਅਸੀਂ ਕਿਸੇ ਐਵੇਂ ਦੀ ਸਿਚੁਏਸ਼ਨ ਦੇ ਵਿੱਚ ਹੁੰਦੇ ਹਾਂ, ਫਲਾਈਟ ਔਰ ਫਾਈਟ ਅਤੇ ਆਰਾਮ ਦੀਆਂ ਜਿਹੜੀਆਂ ਸਾਡੀਆਂ ਪ੍ਰਤੀਕਿਰਿਆਵਾਂ ਨੇ, ਉਹ ਵਿਚਕਾਰ ਸਰੀਰ ਦੇ ਜਿਹੜਾ ਚੇਂਜਸ ਆਉਂਦੀਆਂ ਨੇ, ਬਦਲਾਅ ਆਉਂਦਾ ਸਾਡਾ, ਤਾਂ ਉਹਦੇ ਵਿੱਚ ਕੀ ਹੁੰਦਾ ਕਿ ਵੈਗਸ ਨਰਵ ਇੱਕ ਮੁੱਖ ਭੂਮਿਕਾ ਨਿਭਾਉਂਦੀ ਹੈ। ਜਦੋਂ ਵੈਗਸ ਨਰਵ ਸਾਡੀ ਪ੍ਰਭਾਵਸ਼ਾਲੀ ਢੰਗ ਨਾਲ ਕੰਮ ਕਰਦੀ ਹੈ, ਤਾਂ ਇਹ ਭਾਵਨਾਤਮਕ ਸਾਡਾ ਇਮੋਸ਼ਨਲ ਜਿਹੜਾ ਬੈਲੈਂਸ ਹੈ ਉਹਨੂੰ ਉਤਸ਼ਾਹਿਤ ਕਰਨ ਵਿੱਚ ਮਦਦ ਕਰਦੀ ਹੈ। ਪਰ ਜਦੋਂ ਇਹ ਕਮਜ਼ੋਰ ਜਾਂ ਇਹਦੇ ਵਿੱਚ ਕੋਈ ਰੁਕਾਵਟ ਪੈਂਦੀ ਹੈ, ਤਾਂ ਇਹ ਫਿਰ ਤਣਾਅ ਦਾ ਅਨੁਭਵ ਜਿਹੜਾ ਕਰਦੀ ਹੈ, ਉਹਦੇ ਤੋਂ ਬਾਅਦ ਦੇ ਵਿੱਚ ਸ਼ਾਂਤ ਹੋਣਾ ਥੋੜ੍ਹਾ ਮੁਸ਼ਕਿਲ ਹੋ ਸਕਦਾ ਲੰਮੇ ਸਮੇਂ ਲਈ। ਉਹਦਾ ਦਿਲ ਦੀ ਧੜਕਣ ਵੱਧ ਸਕਦੀ ਹੈ, ਬਲੱਡ ਪ੍ਰੈਸ਼ਰ ਵੱਧ ਸਕਦਾ, ਸਾਹ ਤੇਜ਼ ਹੋ ਸਕਦਾ, ਸਾਹ ਲੈਣ ਦੇ ਵਿੱਚ ਮੁਸ਼ਕਿਲ ਆ ਸਕਦੀ ਹੈ। ਚਿੰਤਾ ਲੱਛਣ ਕਈ ਤਰ੍ਹਾਂ ਦੇ, ਜਦੋਂ ਉਹ ਅਸੀਂ ਮੈਨੇਜ ਕਰ ਵੀ ਲੈਂਦੇ ਹਾਂ, ਮੰਨ ਲਓ ਚਿੰਤਾ ਕੁਛ ਸਮੇਂ ਲਈ ਆਈ, ਉਹਨੂੰ ਅਸੀਂ ਮੈਨੇਜ ਕਰ ਵੀ ਲਿਆ, ਲੇਕਿਨ ਇਹ ਬੁਰੇ ਅਸਰ ਇਹਦੇ ਬੜੇ ਲੌਂਗ ਟਾਈਮ ਤੱਕ ਸਾਡੇ ਪੈ ਜਾਂਦੇ ਆ, ਕਿਉਂਕਿ ਅਸੀਂ ਉਤੇਜਨਾ ਦੇ ਵਿੱਚ ਫਸੇ ਰਹਿੰਦੇ ਹਾਂ, ਜਿਸ ਨਾਲ ਚਿੰਤਾ ਲਗਾਤਾਰ ਭਾਰੀ ਸਾਡੇ ਸਰੀਰ ਦੇ ਉੱਪਰ ਹੋ ਜਾਂਦੀ ਹੈ। ਹੁਣ ਇਹਨੂੰ ਕਿਸ ਤਰੀਕੇ ਦੇ ਨਾਲ ਅਸੀਂ ਸਟਰੈਸ ਨੂੰ ਘਟਾ ਸਕਦੇ ਹਾਂ? ਐਕਸਰਸਾਈਜ਼ ਕਰਕੇ, ਕਿਉਂਕਿ ਕਸਰਤ ਤਣਾਅ ਨੂੰ ਘੱਟ ਕਰਨ ਦੇ ਵਿੱਚ ਜਾਂ ਇਹਨੂੰ ਮੈਨੇਜ ਕਰਨ ਦੇ ਵਿੱਚ, ਸਾਡੀ ਸਿਹਤ ਨੂੰ ਬਹੁਤ ਵਧੀਆ ਬਣਾਉਣ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਪਾਉਂਦੀ ਹੈ। ਇਸ ਕਰਕੇ ਵੈਗਸ ਨਰਵ ਦੀ ਸੰਵੇਦਨਸ਼ੀਲਤਾ ਜਿਹੜੀ ਹੈ, ਸੈਂਸਟੀਵਿਟੀ ਨੂੰ ਘਟਾਉਣ ਦੇ ਵਿੱਚ ਐਕਸਰਸਾਈਜ਼ ਦਾ ਬਹੁਤ ਵੱਡਾ ਰੋਲ ਹੁੰਦਾ। ਮਨ ਦਾ ਧਿਆਨ ਨੂੰ ਕੇਂਦਰਿਤ ਕਰਨਾ, ਸ਼ਾਂਤ ਰਹਿਣ ਦੇ ਵਿੱਚ ਜਿਹੜੇ ਕੰਸਨਟ੍ਰੇਸ਼ਨ ਹੈ ਉਹ ਬਣ ਜਾਂਦੀ ਹੈ, ਜਾਂ ਉਹਦੇ ਨਾਲ ਫਿਰ ਸਾਨੂੰ ਸਾਡੀ ਤਣਾਅ, ਸਾਡਾ ਸਟਰੈਸ ਜਾਂ ਐਂਜ਼ਾਇਟੀ ਵੀ ਘੱਟ ਜਾਂਦੀ ਹੈ। ਡੀਪ ਬਰੀਥਿੰਗ, ਡੂੰਘੇ ਸਾਹ ਲੈਣਾ, ਡੂੰਘੇ ਸਾਹ ਲੈਣ ਨਾਲ ਵੀ ਸਾਡੇ ਦਿਲ ਦੀ ਧੜਕਣ ਅਤੇ ਚਿੰਤਾ ਕਾਬੂ ਦੇ ਵਿੱਚ ਆ ਸਕਦੀ ਹੈ। ਆਰਾਮ ਕਰਨਾ, ਜਿਵੇਂ ਯੋਗ, ਤਾਈ ਚੀ ਜਾਂ ਕੋਈ ਮਸਾਜ ਵਰਗੀਆਂ ਜਿਹੜੀਆਂ ਥੈਰੇਪੀਜ਼ ਨੇ, ਉਹ ਵੀ ਸਾਨੂੰ, ਜਾਂ ਬਾਥ ਕਰਨਾ, ਨਹਾਉਣਾ, ਉਹਦੇ ਨਾਲ ਵੀ ਸਾਨੂੰ ਕੁਝ ਸਮੇਂ ਲਈ ਇਹਨਾਂ ਤੋਂ, ਜਾਂ ਕੁਦਰਤ ਨਾਲ ਜੁੜਨਾ, ਜਿਵੇਂ ਪੌਦਿਆਂ ਦੀ ਦੇਖਭਾਲ ਕਰਨਾ ਜਾਂ ਆਪਣੇ ਖੇਤਾਂ ਦੇ ਵਿੱਚ, ਘਰਾਂ ਦੇ ਵਿੱਚ ਕੋਈ ਕੰਮ ਕਰਨਾ, ਬਿਜ਼ੀ ਰੱਖਣਾ ਆਪਣੇ ਆਪ ਨੂੰ ਬਿਲਕੁਲ ਸਟਰੈਸ ਫਰੀ ਹੋ ਕੇ, ਉਹ ਵੀ ਸਾਨੂੰ ਇਹਨਾਂ ਤੋਂ ਕਰਦਾ ਬਚਾ ਕੇ ਰੱਖਦਾ। ਜੇਕਰ ਵੈਗਸ ਨਰਵ ਸਾਡੀ ਨੂੰ ਨੁਕਸਾਨ ਪਹੁੰਚਦਾ ਤਾਂ ਇਸ ਨਾਲ ਸਾਨੂੰ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆ ਜਾਂਦੀਆਂ ਨੇ, ਜਿਵੇਂ ਪੇਟ ਦਾ ਫੁੱਲ ਜਾਣਾ, ਉਲਟੀਆਂ ਆਉਣੀਆਂ, ਨਿਗਲਣ ਦੇ ਵਿੱਚ ਸਵੈਲੋ ਜਿਹੜੇ ਅਸੀਂ ਕਰਦੇ ਹਾਂ ਉਹਦੇ ਵਿੱਚ ਮੁਸ਼ਕਲ ਆਉਣੀ, ਕਬਜ਼, ਦਸਤ, ਦਿਲ ਦੀ ਧੜਕਣ ਜਾਂ ਜਿਹਨੂੰ ਅਸੀਂ ਪੇਟ ਦੇ ਵਿੱਚ ਜਲਨ ਕਹਿ ਦਿੰਦੇ ਹਾਂ। ਐਕਚੁਅਲੀ ਇਹ ਬਿਮਾਰੀਆਂ ਸਿਰਫ ਜਿਹੜੀਆਂ ਨੇ ਸਾਡੀਆਂ ਸਟਰੈਸ, ਐਂਜ਼ਾਇਟੀ ਦਾ ਕਰਕੇ ਸਾਡੇ ਸਰੀਰ ਦੇ ਉੱਪਰ ਜਿਹੜੇ ਬੁਰੇ ਅਸਰ ਪੈਂਦੇ ਨੇ, ਉਹਨਾਂ ਦਾ ਕਰਕੇ ਹੀ ਸਾਨੂੰ ਹੁੰਦੀਆਂ ਨੇ, ਕਿਉਂਕਿ ਤਣਾਅ ਨੂੰ ਮੈਨੇਜ ਕਰਨ ਦੇ ਵਿੱਚ ਸਾਡੀ ਵੈਗਸ ਨਰਵ ਨੂੰ ਬਹੁਤ ਮਹੱਤਵਪੂਰਨ ਰੋਲ ਅਦਾ ਕਰਦੀ ਹੈ। ਅਸੀਂ ਸਾਰੇ ਕਿਤੇ ਨਾ ਕਿਤੇ ਆਪਣੀ ਲਾਈਫ ਦੇ ਵਿੱਚ ਤਣਾਅ ਦੇ ਵਿੱਚ ਹੁੰਦੇ ਹਾਂ। ਜਦੋਂ ਅਸੀਂ, ਸਮੱਸਿਆ ਇਹ ਹੈ ਕਿ ਜਦੋਂ ਅਸੀਂ ਤਣਾਅ ਬਿਨਾਂ ਕਿਸੇ ਰੋਕ ਟੋਕ ਦੇ ਵੱਧਦਾ, ਅਸੀਂ ਕੰਟਰੋਲ ਨਹੀਂ ਕਰਦੇ, ਤਾਂ ਸਮੇਂ ਦੇ ਨਾਲ ਜਿਹੜਾ ਤਣਾਅ ਆ, ਇਹ ਸਾਡੀਆਂ ਨਸਾਂ, ਜਿਹੜੀਆਂ ਸਾਡੇ ਪ੍ਰਾਈਵੇਟ ਪਾਰਟ ਦੀਆਂ ਨਸਾਂ ਨੇ, ਉਹਨਾਂ ਦੇ ਵਿੱਚ ਵੀ ਜਿਹੜੀ ਆ ਉਹ ਇੰਪੋਟੈਂਸੀ ਜਾਂ ਨਪੁੰਸਕਤਾ ਦਾ ਕਾਰਨ ਜਿਹੜਾ ਉਹ ਬਣ ਜਾਂਦਾ, ਜਾਂ ਯੋਨੀ ਦੀਆਂ ਜਿਹੜੀਆਂ ਫੀਮੇਲ ਦੇ ਪ੍ਰਾਈਵੇਟ ਪਾਰਟ ਦੀਆਂ ਨਸਾਂ ਨੇ, ਉਹਨਾਂ ਦੇ ਵਿੱਚ ਵੀ ਇਹ ਇੰਪੋਟੈਂਸੀ ਦਾ ਕਾਰਨ ਬਣ ਜਾਂਦਾ। ਜੇਕਰ ਤੁਹਾਡੀ ਵੈਗਸ ਨਰਵ ਲੰਮੇ ਸਮੇਂ ਤੱਕ ਨਕਾਰਾਤਮਕ ਤੌਰ 'ਤੇ, ਨੈਗੇਟਿਵ ਤੌਰ 'ਤੇ ਪ੍ਰਭਾਵਿਤ ਹੁੰਦੀ ਹੈ, ਤਾਂ ਉਹਦੇ ਨਾਲ ਫਿਰ ਸਾਨੂੰ ਜਿਵੇਂ ਡਾਇਬਟੀਜ਼ ਟਾਈਪ 2, ਡਿਪਰੈਸ਼ਨ, ਐਂਜ਼ਾਇਟੀ ਵਰਗੀਆਂ ਸਮੱਸਿਆਵਾਂ ਨੇ ਜਿਹੜੀਆਂ ਉਹ ਹੋਰ ਵੀ ਜ਼ਿਆਦਾ ਹੋ ਜਾਂਦੀਆਂ ਨੇ। ਹੁਣ ਸਾਹ ਲੈਣ ਦੇ ਨਾਲ ਕੀ ਹੁੰਦਾ ਕਿ ਜਦੋਂ ਅਸੀਂ ਡੂੰਘਾ ਸਾਹ ਲੈਂਦੇ ਹਾਂ, ਡੂੰਘਾ ਸਾਹ ਲੈਣ ਦੇ ਨਾਲ ਵੀ ਸਾਡੀ ਜਿਹੜੀ ਵੈਗਸ ਨਰਵ ਆ ਉਹ ਸ਼ਾਂਤ ਹੁੰਦੀ ਹੈ। ਇਸ ਲਈ ਕਿਉਂਕਿ ਡੂੰਘਾ ਸਾਹ ਲੈਣ ਨਾਲ ਦਿਲ ਦੀ ਧੜਕਣ ਕੁਝ ਸਮੇਂ ਲਈ ਹੌਲੀ ਹੁੰਦੀ ਹੈ। ਜਦੋਂ ਦਿਲ ਦੀ ਧੜਕਣ ਹੌਲੀ ਹੋ ਜਾਂਦੀ ਹੈ ਸਾਡੀ, ਤਾਂ ਸਰੀਰ ਆਰਾਮ ਕਰ ਸਕਦਾ ਅਤੇ ਤਣਾਅ ਦਾ ਪੱਧਰ ਵੀ ਘੱਟ ਜਾਂਦਾ। ਯਾਨੀ ਕਿ ਇਸ ਤੋਂ ਬਚਣ ਵਾਸਤੇ ਜਿਹੜੀਆਂ ਆਪਾਂ ਇਹਦੇ ਸਿੰਪਟਮ ਦੱਸੇ ਨੇ, ਡੀਪ ਬਰੀਥਿੰਗ ਐਕਸਰਸਾਈਜ਼ ਬਹੁਤ ਹੀ ਮਹੱਤਵਪੂਰਨ ਰੋਲ ਅਦਾ ਕਰਦੀ ਹੈ। ਇਸ ਦਾ ਮਤਲਬ ਕਿ ਡੂੰਘਾ ਸਾਹ ਲੈਣਾ ਜਿਹੜੀ ਸਾਡੇ ਤਣਾਅ ਨੂੰ ਮਤਲਬ ਮੈਨੇਜ ਕਰਨ ਲਈ, ਸਟਰੈਸ ਨੂੰ ਮੈਨੇਜ ਕਰਨ ਲਈ ਇੱਕ ਵਧੀਆ ਤਰੀਕਾ ਹੈਗਾ ਅਤੇ ਇਹਦੇ ਨਾਲ ਵੈਗਸ ਨਰਵ ਵੀ ਸਾਡੀ ਤੰਦਰੁਸਤ ਰਹਿੰਦੀ ਹੈ। ਹੁਣ ਵੈਗਸ ਨਰਵ ਜਿਹੜੀ ਹੈ, ਇਹਨੂੰ ਅਸੀਂ ਕੀ ਹੁੰਦਾ ਕਿ ਜਦੋਂ ਸਾਡੇ ਅਗਰ ਕਿਸੇ ਤਰ੍ਹਾਂ ਦੀ ਮੁਸ਼ਕਿਲ ਆਉਂਦੀ ਹੈ ਤਾਂ ਸਾਨੂੰ ਆਪਣੀਆਂ, ਜਦੋਂ ਤੁਸੀਂ ਲੰਮੇ ਸਮੇਂ ਲਈ ਤੁਹਾਨੂੰ ਤਣਾਅ ਰਹਿੰਦਾ, ਸੌਖੀ ਭਾਸ਼ਾ ਦੇ ਵਿੱਚ ਚਿੰਤਾ ਫਿਕਰਾਂ ਦੇ ਵਿੱਚ ਡੁੱਬੇ ਰਹਿੰਦੇ ਹੋ, ਮੰਨ ਲਓ ਸਾਲ 2 ਸਾਲ ਤੋਂ ਤੁਹਾਨੂੰ ਇੱਦਾਂ ਹੋ ਗਿਆ, ਤਾਂ ਕੋਸ਼ਿਸ਼ ਕਰੋ ਕਿ ਆਪਣੀਆਂ ਆਟੋਇਮਿਊਨ ਡਿਸੀਜ਼ ਜਿਹੜੀਆਂ ਨੇ ਜਾਂ ਆਟੋਇਮਿਊਨ ਬਿਮਾਰੀਆਂ ਨੂੰ ਡਾਕਟਰਾਂ ਦੀ ਸਲਾਹ ਨਾਲ ਟੈਸਟ ਕਰਵਾ ਲਓ ਇੱਕ ਵਾਰੀ, ਕਿਉਂਕਿ ਸਟਰੈਸ ਦੇ ਬੁਰੇ ਪ੍ਰਭਾਵਾਂ ਦੇ ਵਿੱਚੋਂ ਇੱਕ ਸ਼ੂਗਰ, ਬਲੱਡ ਪ੍ਰੈਸ਼ਰ ਦਾ ਵਧਣਾ, ਇਹ ਇੱਕ ਆਮ ਗੱਲ ਹੈ। ਜੇ ਅਸੀਂ ਲੰਮੇ ਸਮੇਂ ਲਈ ਟੈਸਟ ਨਹੀਂ ਕਰਵਾਉਂਦੇ, ਸਾਨੂੰ ਪਤਾ ਕਿ ਅਸੀਂ ਤਣਾਅ ਦੇ ਵਿੱਚ, ਅਸੀਂ ਚਿੰਤਾ ਫਿਕਰ ਦੇ ਵਿੱਚ ਰਹਿ ਰਹੇ ਹਾਂ, ਅਸੀਂ ਟੈਸਟ ਨਹੀਂ ਕਰਵਾਉਂਦੇ, ਤਾਂ ਉਹ ਫਿਰ ਸਾਡੇ ਸਰੀਰ ਦੇ ਉੱਪਰ ਜ਼ਿਆਦਾ ਬੁਰਾ ਅਸਰ ਹੋਰ ਵੀ ਪਾ ਜਾਂਦੇ। ਅਗਰ ਅਸੀਂ ਟੈਸਟ ਕਰਾਵਾਂਗੇ, ਸਾਨੂੰ ਪਤਾ ਲੱਗ ਜਾਏਗਾ ਡਾਕਟਰ ਦੀ ਸਲਾਹ ਲੈ ਕੇ, ਤਾਂ ਉਹਨੂੰ ਅਸੀਂ ਮੈਨੇਜ ਕਰ ਸਕਦੇ ਹਾਂ। ਅੰਤੜੀਆਂ ਦੀ ਸਿਹਤ ਜਿਹੜੀ ਸਾਡੀ ਹੁੰਦੀ ਹੈ, ਉਹਨੂੰ ਸੁਧਾਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਅੰਤੜੀਆਂ ਹੀ ਸਾਡਾ ਲਗਭਗ ਇੱਕ ਗੱਟ ਐਂਡ ਬ੍ਰੇਨ ਐਕਸਿਸ ਹੁੰਦਾ, ਸਾਡਾ ਧੁਰਾ ਹੈਗਾ ਜਾਂ ਦਿਮਾਗ ਦੀ ਖੁਰਾਕ ਅੰਤੜੀਆਂ ਤੋਂ ਹੀ ਜਾਣੀ ਹੁੰਦੀ ਹੈ। ਕਾਫੀ ਹੱਦ ਤੱਕ ਅੰਤੜੀਆਂ ਦੀ ਅਗਰ ਸਿਹਤ ਸਾਡੀ ਵਿਗੜਦੀ ਹੈ, ਜਾਣੀ ਕਿ ਪੇਟ ਅਗਰ ਸਾਡਾ ਖਰਾਬ ਹੁੰਦਾ, ਸੌਖੀ ਭਾਸ਼ਾ 'ਚ ਆਪਾਂ ਗੱਲ ਕਰੀਏ, ਤਾਂ ਸਾਡੀ ਦਿਮਾਗੀ ਸਿਹਤ ਵਿਗੜਨੀ ਵੀ ਲਾਜ਼ਮੀ ਹੈ। ਇਸ ਕਰਕੇ ਅੰਤੜੀਆਂ ਦਿਮਾਗ ਦਾ ਸੰਬੰਧ ਬਹੁਤ ਡੂੰਘਾ ਹੁੰਦਾ। ਇਸ ਦਾ ਮਤਲਬ ਕਿ ਅਗਰ ਤੁਹਾਡੀ ਅੰਤੜੀ ਸਿਹਤਮੰਦ ਨਹੀਂ, ਕਿ ਸਾਡੀਆਂ ਇੰਟੈਸਟਾਈਨਸ ਅਗਰ ਹੈਲਥੀ ਨਹੀਂ ਹੈਗੀਆਂ, ਸਿਹਤਮੰਦ ਨਹੀਂ ਹੈਗੀਆਂ, ਤਾਂ ਤੁਹਾਡੀ ਮਾਨਸਿਕ ਸਿਹਤ ਵੀ ਸਿਹਤਮੰਦ ਨਹੀਂ ਰਹੇਗੀ, ਯਾਨੀ ਕਿ ਤੁਹਾਡੀ ਮਾਨਸਿਕ ਸਿਹਤ ਵੀ ਪ੍ਰਭਾਵਿਤ ਹੋਏਗੀ। ਅਤੇ ਅੰਤੜੀਆਂ ਨੂੰ ਠੀਕ ਕਰਨ ਲਈ ਜਿਵੇਂ ਸਬਜ਼ੀਆਂ, ਸਲਾਦ, ਫਰੂਟ, ਪ੍ਰੋਟੀਨ ਜਾਂ ਸਿਹਤਮੰਦ ਚਰਬੀ ਵਗੈਰਾ ਲੈਣਾ ਬਹੁਤ ਜ਼ਰੂਰੀ ਹੈ। ਜਿਵੇਂ ਦਹੀਂ, ਦਹੀਂ ਬਹੁਤ ਵੱਡੀ ਖੁਰਾਕ ਹੈਗੀ, ਜਾਂ ਹੋਰ ਜਿੰਨੇ ਵੀ ਫਾਈਬਰਸ ਨੇ, ਉਹ ਬਹੁਤ ਵਧੀਆ ਚੀਜ਼ ਹੈਗੀ। ਅਤੇ ਜ਼ਿਆਦਾ ਅਸੀਂ ਰਿਫਾਈਨਸ ਕਾਰਬੋਹਾਈਡਰੇਟਸ ਨਾ ਲਈਏ, ਜਿਵੇਂ ਮਿੱਠਾ, ਜ਼ਿਆਦਾ ਨਮਕ, ਜ਼ਿਆਦਾ ਤਲੇ ਹੋਏ ਭੋਜਨ, ਕਿਉਂਕਿ ਇਹ ਵੀ ਸਾਡੀ ਅੰਤੜੀਆਂ ਦੇ ਸਿਹਤ ਨੂੰ ਸਿਹਤਮੰਦ ਰੱਖਣ ਵਾਲੇ ਜਿਹੜੇ ਸਾਡੇ ਚੰਗੇ ਬੈਕਟੀਰੀਆ ਹੁੰਦੇ ਨੇ, ਉਹਨਾਂ ਨੂੰ ਇੰਬੈਲੈਂਸ ਕਰਦੇ ਨੇ, ਯਾਨੀ ਕਿ ਖਰਾਬ ਕਰਦੇ ਨੇ। ਅਤੇ ਤਣਾਅ ਨੂੰ ਮੈਨੇਜ ਕਰਨਾ ਵੀ ਬਹੁਤ ਜ਼ਰੂਰੀ ਹੁੰਦਾ ਅਗਰ ਅਸੀਂ ਆਪਣੀਆਂ ਅੰਤੜੀਆਂ ਨੂੰ ਸਿਹਤਮੰਦ ਰੱਖਣਾ ਤਾਂ, ਕਿਉਂਕਿ ਤਣਾਅ ਵੀ ਸਾਡੀਆਂ ਅੰਤੜੀਆਂ ਨੂੰ ਬਹੁਤ ਜ਼ਿਆਦਾ ਬੁਰੀ ਤਰੀਕੇ ਨਾਲ ਪ੍ਰਭਾਵਿਤ ਕਰਦਾ। ਇਸ ਕਰਕੇ ਹਮੇਸ਼ਾ ਆਪਣੀ ਜਿਹੜੀ ਖੁਰਾਕ ਆ, ਉਹਦਾ ਸਾਨੂੰ ਧਿਆਨ ਰੱਖਣਾ ਚਾਹੀਦਾ। ਹੋਰ ਕਈ ਤਰ੍ਹਾਂ ਦੀਆਂ ਅਲੱਗ-ਅਲੱਗ ਥੈਰੇਪੀਜ਼ ਫਿਰ ਆਉਂਦੀਆਂ ਨੇ, ਉਹ ਚਲੋ ਡਾਕਟਰ ਲੋਕਾਂ ਦਾ ਕੰਮ ਹੁੰਦਾ, ਜਦੋਂ ਵੀ ਕਿਤੇ ਐਵੇਂ ਦੀ ਸਾਨੂੰ ਕਿਸੇ ਨੂੰ ਤਕਲੀਫ ਹੁੰਦੀ ਹੈ। ਤੇ ਤਣਾਅ ਦੇ ਨਾਲ ਹੀ ਸਾਨੂੰ ਮਾਈਗ੍ਰੇਨਸ ਵਰਗੀਆਂ ਚੀਜ਼ਾਂ, ਸਿਰ ਦਰਦ, ਬਲੱਡ ਪ੍ਰੈਸ਼ਰ, ਸ਼ੂਗਰ, ਇਹਨਾਂ ਦੇ ਪਿੱਛੇ ਤਣਾਅ ਦਾ ਬਹੁਤ ਵੱਡਾ ਰੋਲ ਹੁੰਦਾ ਐਵੇਂ ਦੀਆਂ ਬਿਮਾਰੀਆਂ ਲੱਗਣ ਦੇ ਵਿੱਚ। ਜਾਂ ਇਮਿਊਨਿਟੀ ਸਾਡੀ ਜਦੋਂ ਕਮਜ਼ੋਰ ਹੋ ਜਾਂਦੀ ਤਣਾਅ ਦੇ ਕਾਰਨ, ਤਾਂ ਸਾਨੂੰ ਕਈ ਤਰ੍ਹਾਂ ਦੀਆਂ ਇਨਫੈਕਸ਼ਨ, ਬਿਮਾਰੀਆਂ, ਚਾਹੇ ਉਹ ਵਾਇਰਸ ਨੇ, ਚਾਹੇ ਉਹ ਬੈਕਟੀਰੀਆ ਨੇ, ਫੰਗਸ ਨੇ, ਉਹ ਫਿਰ ਸਾਨੂੰ ਘੇਰ ਲੈਂਦੀਆਂ ਨੇ। ਇਸ ਕਰਕੇ ਤਣਾਅ ਨੂੰ ਮੈਨੇਜ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਦਿਮਾਗੀ ਤੌਰ 'ਤੇ ਅਗਰ ਅਸੀਂ ਤੰਦਰੁਸਤ ਰਹਿਣਾ ਤਾਂ ਸਾਨੂੰ ਸਟਰੈਸ ਨੂੰ ਮੈਨੇਜ ਕਰਨਾ ਬਹੁਤ ਜ਼ਰੂਰੀ ਹੈ। ਨਿੱਕੀਆਂ ਨਿੱਕੀਆਂ ਆਪਣੀਆਂ ਜਿਹੜੀਆਂ ਟ੍ਰਿਗਰਸ ਨੇ, ਉਹਨਾਂ ਨੂੰ ਨੋਟ ਕਰਨਾ ਬਹੁਤ ਜ਼ਰੂਰੀ ਹੈ। ਅਗਰ ਤੁਹਾਨੂੰ ਵੀ ਲੱਗਦਾ ਕਿ ਤੁਸੀਂ ਲੰਮੇ ਸਮੇਂ ਤੋਂ ਤਣਾਅ 'ਚ ਰਹਿ ਰਹੇ ਹੋ, ਟੈਨਸ਼ਨ ਦੇ ਵਿੱਚ ਰਹਿ ਰਹੇ ਹੋ, ਚਿੰਤਾ ਫਿਕਰ ਜ਼ਿਆਦਾ ਕਰ ਰਹੇ ਹੋ, ਤਾਂ ਜ਼ਰੂਰ ਇੱਕ ਵਾਰੀ ਆਪਣੇ ਡਾਕਟਰ ਦੀ ਸਲਾਹ ਲਓ ਔਰ ਉਸ ਦੇ ਅਕੋਰਡਿੰਗਲੀ ਜੋ ਤੁਹਾਨੂੰ ਐਡਵਾਈਸ ਕਰਦੇ ਨੇ, ਫਿਰ ਟੈਸਟ ਕਰਵਾ ਕੇ ਆਪਣੇ ਜੀਵਨ ਦੀ ਗੁਣਵੱਤਾ ਨੂੰ ਤੁਸੀਂ ਸੁਧਾਰ ਸਕਦੇ ਹੋ। ਆਪਣੀ ਖੁਰਾਕ ਦਾ ਜ਼ਰੂਰ ਧਿਆਨ ਰੱਖੋ, ਕਿਉਂਕਿ ਕੁਦਰਤੀ ਖੁਰਾਕ ਜਿਹੜੀ ਆ, ਇਹ ਬਹੁਤ ਵਧੀਆ ਹੁੰਦੀ ਹੈ। ਤਾਜ਼ੇ ਫਲ, ਤਾਜ਼ੀਆਂ ਸਬਜ਼ੀਆਂ, ਸਲਾਦ ਦੇ ਰੂਪ ਵਿੱਚ ਦਹੀਂ, dry fruits, according to advice, ਜਿੰਨੀ ਵੀ ਤੁਹਾਨੂੰ ਐਡਵਾਈਸ ਕੀਤੀ ਜਾਂਦੀ, ਇਹ ਲੈਣੀਆਂ ਬਹੁਤ ਜ਼ਰੂਰੀ ਨੇ। ਜ਼ਿਆਦਾ ਫਾਸਟ ਫੂਡ ਬਿਲਕੁਲ ਨਾ ਲਓ, ਕਿਉਂਕਿ ਅੱਜ ਕੱਲ੍ਹ ਅਸੀਂ ਰੋਜ਼ਾਨਾ ਫਾਸਟ ਫੂਡ ਲੈਣ ਦੇ ਆਦੀ ਹੋ ਗਏ। ਉਹ ਕੋਸ਼ਿਸ਼ ਕਰੋ ਕਿ ਆਪਣੀ ਲਿਮਟ ਦੇ ਵਿੱਚ ਲਿਆ ਜਾਵੇ, ਖਾਸ ਕਰਕੇ ਮਿੱਠਾ, ਨਮਕ, ਕੋਲਡ ਡਰਿੰਕ, ਬਜ਼ਾਰੀ ਜੂਸ, ਤਲੀਆਂ ਹੋਈਆਂ ਚੀਜ਼ਾਂ, ਡੱਬਾ ਬੰਦ ਭੋਜਨ ਤੋਂ ਜਿੰਨਾ ਵੀ ਬਚ ਕੇ ਤੁਸੀਂ ਘਰ ਖਾਣਾ ਖਾਣ ਦੇ ਸ਼ੌਕੀਨ ਬਣੋਗੇ, ਤਾਂ ਉਨਾ ਹੀ ਤੁਸੀਂ ਵਧੀਆ ਆਪਣੇ ਆਪ ਨੂੰ ਤੰਦਰੁਸਤ ਰੱਖ ਕੇ ਚੰਗਾ ਵਧੀਆ ਜੀਵਨ ਜਿਹੜਾ ਉਹ ਗੁਜ਼ਾਰ ਸਕਦੇ ਹੋ। ਇਸ ਕਰਕੇ ਉਮੀਦ ਹੈ ਕਿ ਤੁਹਾਨੂੰ ਅੱਜ ਦੀਆਂ ਇਹ ਗੱਲਾਂ ਚਾਰ ਚੰਗੀਆਂ ਲੱਗਣਗੀਆਂ ਔਰ ਤੁਸੀਂ ਆਪਣੀ ਸਿਹਤ ਦੇ ਖਿਆਲ ਰੱਖੋਗੇ, ਕਿਉਂਕਿ ਤੰਦਰੁਸਤ ਅੰਤੜੀਆਂ, ਤੰਦਰੁਸਤ ਸੋਚ ਹੀ ਸਾਡੇ ਤੰਦਰੁਸਤ ਦਿਮਾਗ ਨੂੰ ਤੰਦਰੁਸਤ ਰੱਖ ਸਕਦੀ ਹੈ ਅਤੇ ਤੰਦਰੁਸਤ ਦਿਮਾਗ, ਤੰਦਰੁਸਤ ਸੋਚ ਹੀ ਸਾਡੇ ਸਮਾਜ ਨੂੰ, ਸਾਡੇ ਸੁਭਾਅ ਨੂੰ ਚੰਗਾ ਬਣਾ ਸਕਦੀ ਹੈ। ਅਗਰ ਸਾਡਾ ਸੁਭਾਅ ਚੰਗਾ ਨਹੀਂ ਹੈਗਾ ਤਾਂ ਸਾਡੀ ਸਿਹਤ ਵੀ ਚੰਗੀ ਨਹੀਂ ਰਹੇਗੀ, ਸਾਡਾ ਸਮਾਜ ਵੀ ਚੰਗਾ ਨਹੀਂ ਰਹੇਗਾ। ਤੁਸੀਂ ਦੇਖਦੇ ਹੋਗੇ ਕਿ ਛੋਟੀ ਛੋਟੀਆਂ ਆਹ ਟਰੈਫਿਕ ਦੇ ਵਿੱਚ ਕਿਵੇਂ ਅੱਜ ਕੱਲ੍ਹ ਰੋਡ ਰੇਜ਼ ਹੋ ਰਹੀਆਂ ਨੇ, ਛੋਟੀਆਂ ਛੋਟੀਆਂ ਗੱਲਾਂ ਤੋਂ ਲੋਕ ਲੜਾਈਆਂ ਕਰ ਰਹੇ ਨੇ ਇੱਕ ਦੂਜੇ ਦੇ ਨਾਲ, ਔਰ ਟਰੈਫਿਕ ਦੇ ਵਿੱਚ ਥਾਂ ਥਾਂ 'ਤੇ ਡੰਗ ਸੋਟੇ ਚੱਲ ਰਹੇ ਨੇ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਲੈ ਕੇ। ਇਹਦੇ ਪਿੱਛੇ ਬਹੁਤ ਵੱਡਾ ਕਾਰਨ ਹੁੰਦਾ ਸਾਡੀ ਖੁਰਾਕ, ਕਿਉਂਕਿ ਖੁਰਾਕ ਨੇ ਤੁਹਾਡਾ ਸੁਭਾਅ ਬਣਾਉਣ ਦੇ ਵਿੱਚ, ਤੁਹਾਡੀ ਸਹਿਜਤਾ ਲਿਆਉਣ ਦੇ ਵਿੱਚ, ਤੁਹਾਡੇ ਗੁੱਸੇ ਨੂੰ ਮੈਨੇਜ ਕਰਨ ਦੇ ਵਿੱਚ ਖੁਰਾਕ ਦਾ ਬਹੁਤ ਵੱਡਾ ਰੋਲ ਹੈ। ਅਗਰ ਸਾਡੀ ਖੁਰਾਕ ਜ਼ਿਆਦਾ ਫਾਸਟ ਹੋਏਗੀ, ਜਿਵੇਂ ਫਾਸਟ ਫੂਡ ਅਸੀਂ ਲੈਂਦੇ ਹਾਂ, ਤਾਂ ਸਾਡਾ ਸੁਭਾਅ ਦੇ ਕੁਝ ਹਿੱਸੇ ਵੀ ਫਿਰ ਫਾਸਟ ਹੋ ਜਾਂਦੇ। ਜ਼ਿਆਦਾ ਗਰਮੀ ਆਉਂਦੀ, ਨਮਕ ਦੇ ਨਾਲ ਜਿਵੇਂ ਜ਼ਿਆਦਾ BP ਦੀ ਮੁਸ਼ਕਲ ਆ ਸਕਦੀ ਹੈ, ਜ਼ਿਆਦਾ ਮਿੱਠਾ ਲੈਣ ਦੇ ਨਾਲ ਸਾਡੇ ਇਨਸੂਲਿਨ ਦੀ ਮੁਸ਼ਕਲ ਆਉਂਦੀ, ਅਬਨੋਰਮੈਲਿਟੀ ਆਉਂਦੀ ਨੇ, ਇੰਬੈਲੈਂਸ ਬਣਦਾ ਉਹਨਾਂ ਦਾ, ਅਤੇ ਉਹ ਸਿੱਧਾ ਹੀ ਸਾਡੇ ਬਿਹੇਵ ਦੇ ਉੱਪਰ, ਮਨੁੱਖ ਦੇ ਵਿਵਹਾਰ ਦੇ ਉੱਪਰ ਸਾਡੇ ਖਾਣੇ ਪੀਣੇ ਦਾ ਅਸਰ ਪੈਂਦਾ। ਕੋਈ ਜਿੰਨੀਆਂ ਸਾਡੀਆਂ ਅੰਤੜੀਆਂ ਤੰਦਰੁਸਤ ਹੋਣਗੀਆਂ, ਸਾਡਾ ਦਿਮਾਗ, ਸਾਡੀ ਸੋਚ ਵੀ ਤੰਦਰੁਸਤ ਰਹੂਗੀ, ਅਤੇ ਅਗਰ ਅਸੀਂ ਨਹੀਂ ਤੰਦਰੁਸਤ ਰੱਖਾਂਗੇ ਤਾਂ ਸਾਡਾ ਸਮਾਜ, ਸਾਡਾ ਘਰ ਦਾ ਮਾਹੌਲ ਵੀ ਤੰਦਰੁਸਤ ਨਹੀਂ ਰਹੂਗਾ। ਲੜਾਈਆਂ ਝਗੜਿਆਂ ਦੇ ਕਾਰਨ ਦੇ ਪਿੱਛੇ ਮਨੁੱਖ ਦਾ ਸੁਭਾਅ ਬਹੁਤ ਵੱਡੀ ਚੀਜ਼ ਹੁੰਦੀ। ਜਦੋਂ ਮਨੁੱਖ ਦਾ ਸੁਭਾਅ ਫਿਰ ਜਿਹੜਾ ਉਹ ਸਹਿਣਸ਼ੀਲਤਾ ਗਵਾ ਲੈਂਦਾ, ਸੰਜਮ ਗਵਾ ਲੈਂਦਾ, ਅਤੇ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਫਿਰ ਸਾਨੂੰ ਆ ਜਾਂਦੀਆਂ ਨੇ। ਇਸ ਕਰਕੇ ਉਮੀਦ ਹੈ ਕਿ ਤੁਹਾਨੂੰ ਚੰਗੀਆਂ ਲੱਗਣਗੀਆਂ ਮੇਰੀਆਂ ਗੱਲਾਂ। ਮੇਰੀ ਵੀਡੀਓ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰੋ। ਤੁਹਾਡਾ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਸਤਿ ਸ੍ਰੀ ਅਕਾਲ।